ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਪਹੁੰਚ ਚੁੱਕੇ ਆ ਮਾਨ ਡੇਅਰੀ ਫਾਰਮ ਉੱਤੇ, ਦੋ ਗਾਵਾਂ ਸੂਈਆਂ, ਇੱਕ ਵੀਰ ਜੀ ਗੱਬਣ। ਕਰਦੇ ਹਾਂ ਵੀਰਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖੇ ਭਾਈ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਮਿਹਰਾਂ ਬਾਬੇ ਨਾਨਕ ਦੀ ਕਿਰਪਾ ਜੀ।
ਚਲੋ ਵਧੀਆ ਚਾਹੀਦਾ। ਹੋਰ ਸਮਾਚਾਰ ਵੀਰ ਜੀ?
ਸਮਾਚਾਰ ਵਧੀਆ, ਬਸ ਚੱਲੀ ਜਾਂਦਾ ਜੀ।
ਚਲੋ ਵਧੀਆ ਗੱਲ ਹੈ ਵੀਰ ਜੀ।
ਹਾਂ, ਬਸ ਵਧੀਆ ਚੱਲਦੀ ਕਲਾ।
ਹੋਰ? ਅੱਜ ਕਿੰਨੇ ਪਸ਼ੂ ਵੀਰ ਜੀ?
ਪਸ਼ੂ ਵੀਰ ਜੀ ਆਪਣੇ ਕੋਲ ਹੈਗੇ ਸੀ ਪੰਜ ਤੇ ਵੱਛੀਆਂ ਵਿੱਚੋਂ ਵਿਕੀਆਂ ਜੇ, ਤੇ ਹੁਣ ਦੋ ਵੱਛੀਆਂ ਸੂਈਆਂ ਬਿਲਕੁਲ ਤਾਜ਼ੀਆਂ, ਇੱਕ ਗੱਭਣ ਹੈ ਜਰਸੀ।
ਅੱਛਾ ਵੀਰ ਜੀ। ਹਾਂਜੀ ਵੀਰ ਜੀ। ਠੀਕ ਹੈ ਵੀਰ ਜੀ।
ਤੇ ਬਾਕੀ ਹੁਣ ਥੋੜਾ ਗਰਮੀ ਗੁਰਮੀ ਦਾ ਮੌਸਮ ਆ ਗਿਆ, ਵਾਢੀਆਂ ਆ ਗਈਆਂ, ਹੁਣ ਕਣਕਾਂ ਕੁਣਕਾਂ ਡੈ ਪਏ ਬੰਦੇ ਸਾਂਭਣ।
ਹਾਂਜੀ ਹਾਂਜੀ ਵੀਰ ਜੀ। ਬਿਲਕੁਲ ਬਿਲਕੁਲ ਬਿਲਕੁਲ, ਬੰਦੇ ਉਧਰ ਬਿਜੀ ਹੋ ਗਏ ਹੁਣ।
ਬਾਕੀ ਇਹੋ ਹੀ ਆ ਵੀ ਮਹਾਰਾਜ ਕਿਰਪਾ ਕਰੇ, ਸੁੱਖੀ ਸਾਂਦੀ ਹਰ ਬੰਦੇ ਦੀ ਫਸਲ ਜਿਹੜੀ ਹੈ ਘਰ ਜਾਵੇ, ਹਨਾ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ। 6 ਮਹੀਨੇ ਦੀ ਮਿਹਨਤ ਹੁੰਦੀ ਹਰ ਦੀ।
ਇਹ ਸਮਾਂ ਇਹ ਮਤਲਬ ਜਿਹੜਾ ਕਣਕਾਂ ਦਾ ਟਾਈਮ ਹੈ ਨਾ, ਇਹ ਸਾਹੇ ਬੰਨ੍ਹਣ ਵਾਲਾ ਹੀ ਕੰਮ ਹੁੰਦਾ।
ਹਾਂਜੀ ਵੀਰ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਝੋਨਿਆਂ ਦੀ ਗੱਲ ਹੋਰ ਹੋ ਜਾਂਦੀ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਤੈਨੂੰ ਪਤਾ ਅੱਗ ਲੱਗਣ ਦੀ ਵੀ ਟੈਨਸ਼ਨ ਬੜੀ ਆ, ਹੋਰ ਕਈ ਕੰਮ ਲੋਕ ਕਈ ਸ਼ਰਾਰਤਾਂ ਵੀ ਕਰਦੇ ਆ ਨਾ।
ਹਾਂਜੀ ਹਾਂਜੀ ਵੀਰ ਜੀ। ਹਾਂ। ਹਾਂਜੀ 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 ਵੀਰ ਜੀ।
ਇਹੋ ਹੀ ਆ ਵੀ ਸਾਰੇ ਵੀਰ ਭਰਾਵਾਂ ਦੇ ਮਹਾਰਾਜ ਕਿਰਪਾ ਕਰੇ ਵੀ ਸੁੱਖੀ ਸਾਂਦੀ ਫਸਲ ਜਿਹੜੀ ਆ ਉਹ ਘਰਾਂ 'ਚ ਜਾਵੇ, ਨਹੀਂ ਤਾਂ ਮਾਨਸਾ ਵਾਲੀ ਸਾਈਡ ਤੇ ਬਹੁਤ ਨੁਕਸਾਨ ਹੋਇਆ ਭਰਾਵਾਂ ਦਾ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਵੀਰ ਜੀ, ਹਾਂਜੀ।
ਜ਼ਿਮੀਂਦਾਰ ਨੂੰ ਤੇ ਆਪਣਾ ਇਹ ਆ ਵੀ ਆਪਣਾ ਫਸਲਵਾੜੀ ਵੇਚੂਗਾ ਤੇ ਫੇਰ ਹੀ ਕੰਮ ਚੱਲੂਗਾ, ਹਰ ਕੰਮ ਜ਼ਿਮੀਂਦਾਰ ਦੇ ਸਿਰ ਤੇ ਆ, ਹਨਾ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਕਿਸਾਨ ਨੇ ਮਾਲ ਲੈਣਾ ਆ, ਕਿਸਾਨ ਨੇ ਹਰ ਚੀਜ਼ ਮਤਲਬ ਵੇਚਣੀ ਵੀ ਤੇ ਲੈਣੀ ਵੀ।
ਬਿਲਕੁਲ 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 ਵੀਰ ਜੀ।
ਬਾਕੀ ਪਿੰਡ ਆਪਣਾ ਵੀਰ ਜੀ ਮਿਸ਼ਰਪੁਰਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਵੀਰ ਜੀ।
ਬਟਾਲੇ ਨਿਕਲਦੇ ਆ ਵੀਰ ਜੀ ਪਹਿਲਾ ਪਿੰਡ ਆਉਣਾ ਮਿਸ਼ਰਪੁਰਾ ਸੱਜੇ ਹੱਥ, ਮਹਿਤੇ ਤੋਂ 12 ਕਿਲੋਮੀਟਰ ਪਿੰਡ ਆਪਣਾ ਵਾ ਖੱਬੇ ਹੱਥ ਆਉਂਦਾ ਰਿਲਾਇੰਸ ਪੰਪ ਦੇ ਨਾਲ ਹੀ।
ਬਿਲਕੁਲ। ਠੀਕ ਹੈ ਵੀਰ ਜੀ।
ਫੋਨ ਨੰਬਰ ਆਪਣਾ 7717641509, 7717641509। ਬਾਕੀ ਵੈੜ ਭਾਜੀ ਆ ਸੂਈ ਅੱਜ, ਵੈੜ ਆਪਣੇ ਕੋਲ ਸੂਈ ਨੂੰ 4 ਦਿਨ ਹੋ ਗਏ ਜੀ।
ਆਹ ਕਰਦੇ ਆ ਵੀਰ ਗੱਲਬਾਤ। ਠੀਕ ਹੈ ਵੀਰ ਜੀ।
ਇਸ ਵੇਲੇ ਦੁੱਧ 20 ਕਿਲੋ ਆ, ਹਾਂ 18 ਕਿਲੋ ਕੋਈ ਮੰਨ ਕੇ ਲੈ ਜਾਵੇ।
20 ਕਿਲੋ ਹਾਜ਼ਰ।
ਅੱਗੇ ਵੀ ਭਰਾਵਾਂ ਨੂੰ ਰਿਸਪਾਂਸ ਬੜਾ ਆਇਆ, ਬੱਚੀਆਂ ਬੜੀਆਂ ਬੜੀਆਂ ਚੰਗੀਆਂ ਇਹ ਆਪਣੇ ਕੋਲ ਮੰਗਵਾ ਲਈਆਂ ਇਹ, ਹੈ ਕਿ ਨਹੀਂ?
ਠੀਕ ਹੈ ਵੀਰ ਜੀ। ਵੀਰ ਜੀ,
ਬਹੁਤ ਜ਼ਿਆਦੀ ਭਾਜੀ ਚੰਗੀ ਹੈ। ਬਾਕੀ ਪਹਿਲਾ ਸੂਆ ਜੇ, ਸੂਆ ਪਹਿਲਾ ਜੇ ਵੱਛੀ ਦਾ।
ਪਹਿਲਾ ਸੂਆ ਵੀਰ ਜੀ। ਠੀਕ ਹੈ ਵੀਰ ਜੀ।
ਇਹ ਆ ਵੀ ਵੈੜ ਥੋੜੀ ਜੀ ਮਤਲਬ ਜਿੱਦਾਂ ਤਿਆਰ ਕਰਕੇ ਬਣੀ ਹੈ ਜਿਹੜੀ ਗੱਲ ਵੱਡੀ, ਹੈਨਾ, ਤੇ ਠੰਡੀ ਸੀਲ ਬਹੁਤ ਜ਼ਿਆਦੀ ਹੈ।
ਹਾਂਜੀ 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 ਹਾਂਜੀ। ਠੀਕ ਹੈ ਵੀਰ ਜੀ, ਠੀਕ।
ਤੇ ਬਾਕੀ ਜਿਹੜੇ ਵੀਰ ਭਰਾ ਨੇ ਲੈਣੀ ਹੈ, ਹਨਾ, ਜਾਂ ਆਨਲਾਈਨ ਮੰਗਾਣੀ, ਅੱਗੇ ਵੀ ਮੰਗਾਈਆਂ ਵੱਛੀਆਂ ਵੀਰਾਂ ਨੇ, ਤੇ ਪੂਰੀ ਆਪਣੀ ਥਣਾਂ ਦੀ ਗਰੰਟੀ ਹੈ।
ਬਿਲਕੁਲ ਬਿਲਕੁਲ।
ਬਾਕੀ ਠੰਡੀ ਸੀਲ ਬਹੁਤ ਜ਼ਿਆਦੀ, ਧਾਰਾਂ ਮਰਵਾ ਕੇ ਵੀਰਾਂ ਨੂੰ ਵਿਖਾ ਲਾਂਗੇ ਆਪਾਂ।
ਠੀਕ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਕਿਸੇ ਵੀ ਬੰਨੇ ਕੋਈ ਨੇਕੀ ਨਹੀਂ ਹੈਗੀ, ਜੇ ਕੋਈ ਸੱਜਣ ਲਾਗੇ ਬੰਨੇ ਆਉਣਾ ਹੋਵੇ ਉਹ ਆ ਕੇ ਚਵਾ ਕੇ ਖੜ ਸਕਦਾ ਹੈ, ਠੀਕ ਹੈ ਨਾ।
ਬਿਲਕੁਲ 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 ਵੀਰ ਜੀ, ਬਿਲਕੁਲ ਬਿਲਕੁਲ। ਆਵੇ ਕੋਈ ਦੋ ਟਾਈਮ ਤਸੱਲੀ ਕਰੇ।
ਹਾਂ, ਪੂਰੀ ਆਪਣੀ ਤਸੱਲੀ। ਬਾਕੀ ਕੱਦ ਕੁੱਦ ਫੁੱਲ ਆ ਵੱਛੀ ਦਾ, ਹੈ ਕਿ ਨਹੀਂ?
ਕੱਦ ਵਜਨ ਪੂਰਾ ਫੁੱਲ ਵੱਛੀ ਦਾ ਭਾਜੀ।
ਤੇ ਕਿਸੇ ਵੀ ਬੰਨੇ ਕੋਈ ਉਂਗਲ ਨਹੀਂ ਧਰਾਉਂਦੀ ਗੱਲ ਕਰਨੀ, ਪੂਰੀ ਇੱਕ ਨੰਬਰ ਹੈਗੇ,
ਹਾਂਜੀ ਵੀਰ ਜੀ।
ਪੂਰਾ ਕੋਕਾ ਜੀ ਆ। ਚੰਗੀ ਚੀਜ਼ ਦਾ ਸੁੱਖੇ ਭਾਜੀ ਮੁੱਲ ਆ, ਹੈ ਕਿ ਨਹੀਂ?
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਫਾਰਮ ਵਾਲੀ ਵੈੜ ਆ, ਆਵੇ
ਹਾਂਜੀ ਵੀਰ ਜੀ।
ਕੱਦ ਵੇਖ ਵੱਛੀ ਦਾ, ਬੂਥੀ, ਨਸਲ, ਬਰੀਡ, ਕਿਸੇ ਵੀ ਬੰਨੇ ਕੋਈ ਗੱਲ ਨਹੀਂ ਕਰਨੀ ਹੈ।
ਹੈ ਪੂਰਾ ਪੂਰਾ ਵੀਰ ਜੀ। ਹਾਂਜੀ ਹਾਂਜੀ।
ਥੱਲੇ ਬਹਿ ਜਾ ਭਾਵੇਂ ਏਦਾਂ ਹੀ ਵੱਛੀ ਦੇ, ਨਾੜਾਂ ਵਾਲਾ ਲੇਵਾ ਲੱਗਾ, ਹੈ ਕਿ ਨਹੀਂ?
ਬਿਲਕੁਲ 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 ਵੀਰ ਜੀ, ਬਿਲਕੁਲ। ਚੱਲ।
ਬਹੁਤ ਜ਼ਿਆਦੀ ਠੰਡੀ ਠੰਡੀ।
ਮੈਂ ਕਿਹਾ ਵੀਰ ਜੀ, ਵਜਨ ਕੱਦ ਪੂਰੀ ਵੱਛੀ ਦੀ ਐ ਤਸੱਲੀ ਜੇ ਪੂਰੀ।
ਨੱਚਦੀ ਆ ਵੱਛੀ ਪਹਿਲਾਂ।
ਨੱਚਦੀ ਨੱਚਦੀ ਵੀਰ ਜੀ, ਉਮਰ ਨੱਚਦੀ ਵੱਛੀ ਦੀ, ਵੱਛੀ ਨਹੀਂ ਨੱਚਦੀ, ਵੱਛੀ ਦੀ ਉਮਰ ਨੱਚਦੀ ਜੇ।
ਨੱਚਦੀ ਵੱਛੀ ਦੀ।
ਹਾਂਜੀ ਹਾਂਜੀ।
ਧਾਰਾਂ ਭਰਾਵਾਂ ਨੂੰ ਮਾਰ ਕੇ ਵਿਖਾਲਦੇ ਆ। ਥਣ ਥੁਣ ਬਹੁਤ ਸਪੈਸ਼ਲ ਲੱਗਾ ਵੱਛੀ ਨੂੰ।
ਹਾਂਜੀ ਹਾਂਜੀ ਵੀਰ ਜੀ।
ਚਵਾਈ ਚੂਈ ਦੇ ਇੰਨੀ ਸੁੱਖੇ ਭਾਜੀ ਪੋਲੀ, ਭਾਵੇਂ ਦੋਵੇਂ ਬੰਨੇ ਬਹਿ ਕੇ ਚੋ ਲਓ।
ਠੀਕ ਵੀਰ ਜੀ, ਠੀਕ।
ਬਹੁਤ ਪੋਲੀ ਵੱਛੀ ਆ। ਗੱਲ ਇਹ ਹੁੰਦੀ ਹੈ ਵੀ ਥਣ ਦੀ ਗਾਂ ਹੁੰਦੀ ਹੈ ਨਾ।
ਬਿਲਕੁਲ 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 ਵੀਰ ਜੀ।
ਚਵਾਈ ਦੀ ਵੱਛੀ ਹੁੰਦੀ।
ਚਵਾਈ ਦੀ ਵੱਛੀ, ਬਿਲਕੁਲ ਬਿਲਕੁਲ।
ਬਾਕੀ ਇਹ ਨਹੀਂ ਕਿ ਭਾਵੇਂ ਦੋਵੇਂ ਬੰਨੇ ਬਹਿ ਕੇ ਵੱਛੀ ਦੀ ਚਵਾਈ ਕਰ ਲਓ।
ਬਿਲਕੁਲ ਬਿਲਕੁਲ ਵੀਰ।
ਹੈ ਕਿ ਨਹੀਂ?
ਭਾਜੀ ਦੋ ਦੀ ਮੋਟਰ ਤੇ ਸਮਝ ਲਓ। ਐ ਮੋਟੀ ਧਾਰ, ਧਾਰ ਵੱਜ ਕੇ ਆਉਂਦੀ ਜੇ, ਐ ਕੱਲੀ ਕੱਲੀ ਵੀਰ ਜੀ ਮਾਰੋ ਥਣ ਚ।
ਹਾਂ। ਪੂਰੀ ਠੰਡੀ ਹੈ ਵੱਛੀ, ਜ਼ਿਆਦਾ ਨਹੀਂ ਆਵੇ। ਇੱਧਰਲੇ ਬੰਨੇ ਬਹਿ ਗਿਆ, ਬਾਲਟੀ ਰੱਖ ਦਿੱਤੀ, ਗਾਂ ਨੇ ਕਿਤੇ ਹਿੱਲਣਾ ਥੋੜੀ।
ਆ ਲੋ ਵੀਰ ਜੀ, ਪਰਲੇ ਪਾਸੇ ਜੇ ਵੀਰ ਗਿਆ ਜੇ। ਆ ਲੋ ਉਧਰ ਚਵਾਈ ਹੁੰਦੀ ਜੇ ਵੱਛੀ ਦੀ ਹੁਣ।
ਹੈ ਕਿ ਨਹੀਂ?
ਆ ਲੋ ਇੱਧਰ ਦੀ ਹੁਣ ਚਵਾਈ ਵੀਰ ਜੀ।
ਬਾਲਟੀ ਥੱਲੇ ਧਰ ਕੇ ਨਾ।
ਬਿਲਕੁਲ ਬਿਲਕੁਲ ਵੀਰ ਜੀ।
ਆਹ ਪੂਰਾ ਥਣ ਚਵਾਈ ਵਾਲਾ ਲੱਗਾ।
ਮੈਂ ਨਾ ਵੀਰ ਜੀ ਗੱਲ ਹੀ ਕੋਈ ਨਹੀਂ ਤੇ।
ਹੈ ਕਿ ਨਹੀਂ? ਦੋਵੇਂ ਬੰਨੇ ਬਹਿ ਕੇ ਸੁੱਖੇ ਪਾ ਜਿੱਦਾਂ ਮਰਜ਼ੀ।
ਬਿਲਕੁਲ ਬਿਲਕੁਲ।
ਏਦਾਂ ਬਾਲਟੀ ਰੱਖੀ ਹੈ, ਭਾਵੇਂ ਚਾਹ ਪੀ ਕੇ ਆਏ ਨਾ, ਫੇਰ ਵੱਛੀ ਇਹ।
ਨਹੀਂ, ਠੀਕ ਹੈ ਵੀਰ ਜੀ, ਤਸੱਲੀ ਆ ਕੇ ਵੱਛੀ ਕੇ ਨੀ ਠੰਡੀ।
ਹਾਂ, ਬਿਲਕੁਲ।
ਪਹਿਲਣ ਵੱਛੀ ਵੀਰ ਜੀ, ਪਹਿਲਣ।
ਦੁੱਧ ਵਾਲਾ ਲੇਵਾ ਵੀਰ ਜੀ ਲੱਗਾ।
ਲੱਗਾ, ਲੱਗਾ, ਲੱਗਾ ਵੀਰ ਜੀ, ਲੱਗਾ।
ਹੈ ਕਿ ਨਹੀਂ?
ਲੱਗਾ, ਲੱਗਾ।
ਨਾੜਾਂ ਵੇਖੋ ਲੇਵੇ ਦੀਆਂ।
ਹਾਂਜੀ ਹਾਂਜੀ ਵੀਰ ਜੀ।
ਹੈ ਕਿ ਨਹੀਂ? ਜਿਹੜੀ ਚੀਜ਼ ਦੱਸਣੀ ਉਹ ਨਿਕਲਣੀ ਹੈ।
ਬਿਲਕੁਲ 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 ਵੀਰ ਜੀ।
ਬਾਕੀ ਵੱਛੀ ਦੁੱਧ ਚਵਾ ਦੂਗੀ ਆਪਣਾ, ਜਿਹੜੀ ਗੱਲ ਕਰਨ ਵਾਲੀ ਹੈ ਵੀ 25-26 ਲੀਟਰ ਦੁੱਧ ਖੁੱਲਾ ਚਵਾਊਗੀ।
ਬਿਲਕੁਲ ਬਿਲਕੁਲ ਵੀਰ ਜੀ, ਚੱਡੇ ਦੀ ਅੰਡਰ ਕੁਆਲਿਟੀ ਆ ਵੀਰ ਜੀ, ਨਾੜਾ ਵੱਛੀ ਨੇ ਚੋਣਾ।
ਯਾਰ, ਜਿਹੜੀ ਗਾਂ ਚੌਥੇ ਪੰਜਵੇਂ ਦਿਨ ਦੀ ਸੂਈ 20 ਕਿਲੋ ਤੇ ਵੈੜ ਚੜ ਗਈ ਨਾ।
ਬਿਲਕੁਲ ਵੀਰ ਜੀ, ਉਹਨੇ ਚੋਣਾ ਵੀਰ ਜੀ, ਉਹਨੇ ਚੋਣਾ।
ਬਾਕੀ ਚਵਾਉਣਾ ਖੁਰਾਕ ਨਾਲ ਜੇ, ਗੱਲਾਂ ਬਾਤਾਂ ਨਾਲ ਨਹੀਂ।
ਗੱਲਾਂ ਬਾਤਾਂ ਨਹੀਂ, ਮੇਰੇ ਵਰਗੇ ਦੇ ਪਾ ਕੇ ਪੱਟੇ ਮਗਰ ਪਿੱਛੇ ਵੇਖਣਾ ਤੇ ਉਹ ਗੱਲ ਨਹੀਂ ਜੀ ਹੋਣੀ।
ਪ੍ਰਿੰਟ ਪ੍ਰਿੰਟ ਵੱਛੀ ਦਾ ਬੜਾ ਵਾ, ਠੰਡੀ ਫੇਰ ਬੜੀ ਆ।
ਬਿਲਕੁਲ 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 ਵੀਰ ਜੀ।
ਏਦਾਂ ਬਹਿ ਜਾਓ ਫੇਰ।
ਆ ਲਓ ਵੀਰ ਜੀ।
ਬੱਚਾ ਛੱਡਣ ਦੀ ਵੀ ਲੋੜ।
ਬਿਲਕੁਲ ਜੀ, ਬਿਲਕੁਲ।
ਹੈ ਕਿ ਨਹੀਂ?
ਬਿਲਕੁਲ ਵੀਰ ਜੀ।
ਬਾਕੀ ਰੇਟ ਕਰਾਂਗੇ ਭਰਾਵਾਂ ਨੂੰ ਫੋਨ ਤੇ ਹੀ ਆ, ਇਹਦਾ ਵੀਡੀਓ ਦੇ ਵਿੱਚ ਹੀ ਕਰਾਂਗੇ।
ਹਾਂਜੀ ਹਾਂਜੀ।
ਵੀਰ ਜੀ, ਮੁੱਲ ਕਰਨ ਨੂੰ ਤਾਂ ਭਾਵੇਂ ਇੱਕ ਪੰਜ ਕਰ ਲਈਏ ਵੱਛੀ ਦਾ।
ਬਿਲਕੁਲ ਵੀਰ ਜੀ।
95,000 ਰੁਪਏ ਦੀ ਵੈੜ ਭਾਜੀ ਭਰਾਵਾਂ ਨੂੰ ਦਵਾਂਗੇ, ਜਿਹੜੀ ਗੱਲ।
ਠੀਕ ਹੈ ਵੀਰ ਜੀ।
2000 ਰੁਪਇਆ ਮਾਨ।
ਦੋ ਛੋੜ ਵੀਰ ਜੀ।
ਹੈ ਕਿ ਨਹੀਂ?
93,000 ਦੀ ਵੀਰ ਜੀ ਬਸ।
ਵੱਛੀ ਦਵਾਂਗੇ, ਕੱਦ ਲੰਮੀ ਵੇਖੋ ਵੀਰ ਜੀ।
ਬਿਲਕੁਲ ਵੀਰ ਜੀ।
ਹੈ ਕਿ ਨਹੀਂ?
ਕਰਮਾਂ ਵਾਲੀ ਜਿਹੜੇ ਵੀ ਘਰ ਚੱਲ ਜੂ, ਕੋਈ ਚੰਗੀ ਭਰਾ ਵੱਛੀ ਸਾਂਭੂਗਾ ਨਾ, 3-4 ਮਹੀਨਿਆਂ ਚ ਰੁਪਈਏ ਪੂਰੇ ਕਰ ਦੂਗੀ ਹੈ ਕਿ ਨਹੀਂ?
ਹਾਂਜੀ ਵੀਰ ਜੀ। ਕਰ ਦੂ, ਕਰ ਦੂ, ਕਰ ਦੂ ਵੀਰ ਜੀ, ਜਿੰਨਾ ਵੱਛੀ ਨੇ ਦੁੱਧ ਚਵਾ ਜਾਣਾ ਵੀਰ ਜੀ।
ਹਾਂ, ਮੁੱਲ ਥੋੜੀ ਵੱਛੀ ਦਾ ਕੋਈ ਇਹਦਾ।
ਬਿਲਕੁਲ ਬਿਲਕੁਲ ਜੀ।
ਬੜੀ ਗਾਂ ਬੰਨੀ ਹੈ, ਦੂਜੇ ਸੂਏ ਨੂੰ ਗਿੱਠ ਉੱਚੀ ਹੋ ਜੂ ਵੱਛੀ ਹੋਰ।
ਹੋ ਜੂ ਵੀਰ ਜੀ, ਹੋ ਜੂ।
ਇੰਨੀ ਉੱਚੀ ਹੋ ਜੂ ਦੂਜੇ ਸੂਏ ਨੂੰ।
ਹੋ ਜਣੀ ਵੀਰ ਜੀ, ਹੋ ਜੂ।
ਹਾਂ, ਅੱਗੇ ਆ ਗਈ ਭਾਜੀ ਆਪਣੇ ਕੋਲ ਜਰਸੀ ਕ੍ਰੋਸ ਜੇ, ਮਗਰ ਵੱਛੀ ਜੇ, ਸੂਈ ਨੂੰ ਹੋ ਗਏ ਅੱਜ 6-7 ਦਿਨ।
ਜਰਸੀ ਕ੍ਰੋਸ ਵੀਰ ਜੀ।
ਉੱਠ ਪਤਾ ਆ ਬਹੁਤ ਵਧੀਆ ਵੈੜ ਆ, 10 ਕਿਲੋ ਦੁੱਧ ਆ ਵੀਰ ਜੀ ਇਹਦੇ ਕੋਲ, ਦੁੱਧ 12 ਕਿਲੋ, 10 ਕਿਲੋ ਮੰਨ ਕੇ ਦੇਣੀ ਆ।
ਠੀਕ ਹੈ ਵੀਰ ਜੀ। ਠੀਕ। 10 ਕਿਲੋ। ਠੀਕ ਹੈ ਵੀਰ ਜੀ।
ਠੰਡੀ ਠੁੰਡੀ ਥਣ ਥੁਣ ਬੜਾ, ਨਿਆਣਾ ਪਾ ਕੇ ਵੱਛੀ ਚੋਈ ਦੀ ਵੀਰ ਜੀ।
ਠੀਕ ਹੈ ਵੀਰ ਜੀ।
ਬਹੁਤ ਜ਼ਿਆਦੀ ਵਧੀਆ ਵੈੜ ਵਾ, ਥਣਾਂ ਥੁਣਾ ਦੀ ਪੂਰੀ ਓਕੇ ਰਿਪੋਰਟ,
ਬਿਲਕੁਲ ਬਿਲਕੁਲ।
ਪੂਰੀ ਇੱਕ ਨੰਬਰ ਵੱਛੀ।
ਠੀਕ ਵੀਰ ਜੀ।
ਇਹ ਤੇ ਆ ਵੀ ਮਤਲਬ ਗਰਮੀ ਦੇ ਵਿੱਚ ਤੋਹਫਾ ਗਰਮੀ ਦਾ, ਭੱਠੀ 'ਚ ਪਾ ਦੇ
ਗਰਮੀ ਦਾ ਤੋਹਫਾ ਵੀਰ ਜੀ, ਗਰਮੀਆਂ ਦਾ। ਗਰਮੀ ਨਹੀਂ ਜੇ ਵੱਛੀ ਨੇ ਵੀਰ ਜੀ ਨੇ ਮਨਾਉਣੀ।
ਭਾਵੇਂ ਇਹਨੂੰ ਭੱਠੀ 'ਚ ਪਾ ਦੇ, ਇਹਨੂੰ ਨਹੀਂ ਪਰਵਾਹ ਕਿਸੇ ਗੱਲ।
ਬਿਲਕੁਲ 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 ਵੀਰ ਜੀ, ਬਿਲਕੁਲ ਵੀਰ ਜੀ, ਬਿਲਕੁਲ।
ਇਹ ਤੇ ਗਰਮੀ ਮਨਾਉਣ ਵਾਲੀ ਥੋੜੀ ਹੈ ਕਿਤੇ।
ਹਾਂਜੀ ਹਾਂਜੀ ਵੀਰ ਜੀ।
ਥਣ ਵੇਖ ਕੀ ਲੱਗਾ ਹੈ ਕਿ ਨਹੀਂ?
ਮੈਂ ਵੀ ਥਣ ਦੀ ਤਸੱਲੀ ਜੇ ਵੱਛੀ ਦੀ।
ਇਹ ਵੀ ਸੂਆ ਵੱਛੀ ਦਾ ਪਹਿਲਾ ਜੇ, ਇਹ ਵੀ ਪਹਿਲਾ ਸੂਆ ਜੇ,
ਪਹਿਲਾ ਸੂਆ ਜੇ ਵੀਰ ਜੀ, ਪਹਿਲਾ ਸੂਆ। ਅੱਜ ਪਹਿਲੇ ਸੂਏ ਦੋ ਵੱਛੀਆਂ ਆਈਆਂ ਵੀਰ ਕੋ।
ਇਹ ਵੀ ਪਹਿਲਾ ਸੂਆ ਜੇ।
ਹਾਂਜੀ ਵੀਰ ਜੀ।
ਵੱਛੀ ਪੂਰੀ ਇੱਕ ਨੰਬਰ ਬ੍ਰਾਂਡ ਪੀਸ,
ਵੀਰ ਕੱਦ ਵਜਨ ਪੂਰਾ ਫੁੱਲ, ਥਣ ਮਈਆਂ ਵਾਲਾ ਲੱਗਾ ਜੇ। ਪਹਿਲਾ ਸੂਆ, ਸਾਹੀਵਾਲ ਜਰਸੀ ਨਾਲ ਕ੍ਰੋਸ ਜੀ ਵੀਰ ਜੀ।
ਜਰਸੀ ਨਾਲ ਕ੍ਰੋਸ ਆ,
ਗਰਮੀ ਦੀ ਕੋਈ ਪਰਵਾਹ ਨਹੀਂ ਜੇ ਵੱਛੀ ਨੂੰ।
ਪੂਰੀ ਇੱਕ ਨੰਬਰ ਵੈੜ ਆ, ਹੈ ਕਿ ਨਹੀਂ?
ਇੱਕ ਨੰਬਰ ਵੈੜ ਜੀ ਵੀਰ ਜੀ।
ਕਿਸੇ ਵੀ ਬਣੇ ਕੋ ਉਂਗਲ ਨਹੀਂ ਧਰਾਉਂਦੀ ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ ਹਾਂਜੀ
ਉਹਨੂੰ ਨੱਪਦੀ ਜਿਹਨੂੰ ਨੱਪਿਆ, ਦੋ ਨਹੀਂ ਉਂਗਲਾਂ।
ਹਾਂਜੀ ਵੀਰ ਜੀ, ਆ ਲੋ ਫੇਰ ਵੱਛੀ ਬੱਚਾ ਛੱਡਿਆ।
ਵੇ ਵੇ ਥਣ ਵੇ,
ਚਵਾ ਪਸਮਾ ਵੇਖੋ ਵੀਰ ਜੀ।
ਪੂਰੀ ਇੱਕ ਨੰਬਰ ਥਣ ਥੁਣ ਵੇ ਕਿੰਨਾ ਲੱਗਾ ਏ ਵੱਛੀ ਨੂੰ।
ਠੀਕ ਆ ਵੀਰ ਜੀ, ਠੀਕ। ਬਿਲਕੁਲ ਬਿਲਕੁਲ ਵੀਰ ਜੀ,
ਚਵਾਈ ਬੜੀ ਐ ਗਾਡਰ ਲੱਗੀ ਇਹਦੇ।
ਬਿਲਕੁਲ। ਮਗਰ ਵੀਰ ਜੀ ਵੱਛੀ ਜੀ ਨਾ,
ਮਗਰ ਵੀ ਭਾਜੀ ਕਾਲੀ ਜਰਸੀ ਜੇ
ਕਾਲੀ ਜਰਸੀ ਮਗਰ ਵੀਰ ਜੀ ਵੱਛੀ ਜੀ। ਥਣ ਵੇਖ ਲਓ ਵੀਰ ਜੀ, ਆ ਵੇਖ ਲਓ, ਮਈਆਂ ਵਾਲਾ ਥਣ ਲੱਗਾ, ਚਵਾਈ ਵੇਖੋ।
ਦਾ, ਹੈ ਕਿ ਨਹੀਂ? ਥਣ ਦੇ ਸੁੱਖੇ ਭਾ ਬ੍ਰਾਂਡ ਪੀਸ ਆ।
ਬਿਲਕੁਲ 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 ਵੀਰ ਜੀ।
ਥਣ ਧੋ ਲੈਂਦੇ ਮੈਨੂੰ। ਪਤਾ ਗੱਲ ਕੀ ਹੈ ਸੁੱਖੇ ਵੀਰ, ਸਾਰੇ ਭਰਾ ਮਤਲਬ ਜ਼ਿਆਦੇ ਵੱਡੇ ਮੁੱਲ ਲਾਉਣ ਵਾਲੇ ਵੀ ਨਹੀਂ ਹਨਾ।
ਹਾਂਜੀ ਵੀਰ ਜੀ। ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ। ਆ ਵੇਖ ਲਓ ਵੀਰ ਜੀ ਚਵਾਈ।
ਹਾਂ, ਚਵਾਈ ਚੁਈ ਵੈਸ਼ੀ ਦੀ ਇੱਕ ਨੰਬਰ ਆ।
ਬਿਲਕੁਲ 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 ਵੀਰ ਜੀ।
ਹਾਂ ਹਾਂ, ਪੂਰੀ ਪੋਲੀ ਧਾਰ, ਜਨਾਨੀ ਚੋਲੇ ਬੰਦਾ ਚੋਲੇ, ਕਿਸੇ ਵੀ ਗੱਲ ਕੋਈ ਟੈਨਸ਼ਨ ਨਹੀਂ ਆ।
ਬਿਲਕੁਲ ਬਿਲਕੁਲ ਵੀਰ ਜੀ।
ਬਾਕੀ ਰੇਟ ਇਦਾਂ ਦਾ ਵੀਰ ਨੂੰ ਵੱਛੀ ਦਾ ਕਰਾਂਗੇ ਵੀ, ਹੈ ਕਿ ਨਹੀਂ?
ਠੀਕ ਹੈ ਵੀਰ। ਅੱਜ ਵੀਰ ਜੀ ਜੈਸ ਨੂੰ ਹੀ ਮਤਲਬ ਜਿਹੜੀ ਪਹਿਲੇ ਫੋਨ ਤੇ ਜਾਵੇ ਵੀਰ ਜੀ।
ਮੈਂ ਨਾ ਵੀ ਰੇਟ ਇਦਾਂ ਦਾ ਕਰਾਂਗੇ ਹਰ ਭਰਾ ਮੰਗਾਊਗਾ ਵੈੜ ਨੂੰ, ਹੈ ਕਿ ਨਹੀਂ?
ਬਿਲਕੁਲ ਬਿਲਕੁਲ। ਹਾਂਜੀ ਵੀਰ ਜੀ।
ਮੁੱਲ ਕਰਨ ਨੂੰ ਇਹਦਾ ਭਾਵੇਂ 55 ਕਰਾ ਲਓ ਤੇ ਭਾਵੇਂ 60 ਕਰਾ ਲਓ, 45,000 ਦੀ ਗਾਂ ਵੀਰ ਜੀ ਦਵਾਂਗੇ।
ਠੀਕ ਵੀਰ ਜੀ। ਠੀਕ ਆ ਵੀਰ ਜੀ, ਉਹ 'ਚ 1000 ਰੁਪਿਆ ਛੋਟ ਚ 44,000 ਦੀ ਵੱਛੀ।
44,000 ਦੀ ਜੇ ਸੁੱਖੇ ਭਾਈ ਨੇ ਕਹਿਤਾ ਦੇ ਦਾਂਗੇ ਵੱਛੀ ਬਿਲਕੁਲ ਐ ਟੌਪ ਕਲਾਸ ਵੱਛੀ ਆ।
ਵੱਛੀ ਵਾ। ਮੈਂ ਨਾ ਵੀਰ ਜੀ ਇੱਕ ਨੰਬਰ ਤੇ ਲੈ ਜਾਓ ਪਹਿਲੇ ਹੀ ਫੋਨ ਤੋਂ ਵੱਛੀ ਉਠਾ ਕੇ, ਠੰਡੀ ਸੀਲ ਵੱਛੀ।
ਹਾਂ, ਫਿਰ ਇੱਧਰ ਵੇਖ ਸੁੱਖੇ ਭਾ, ਇੱਧਰ ਵੇਖ, ਇਹ ਆ ਵੇਖੀ, ਆ ਥੋੜਾ ਜਿਹਾ ਕੈਮਰੇ ਦਾ ਮੰਨਦੀ ਆ।
ਹਾਂਜੀ ਵੀਰ ਜੀ। ਮੈਂ ਕੈਮਰੇ ਤੋਂ ਡਰਦੀ ਵੀਰ ਜੀ।
ਹੈ ਕਿ ਨਹੀਂ? ਵੱਛੀ ਠੰਡੀ ਸੀਲ ਜਿੱਦਾਂ ਮਰਜੀ।
ਹਾਂਜੀ।
ਅਗਲੇ ਬੰਨੇ ਆ ਗਈ ਸੁੱਖੇ ਭਾਜੀ, ਆ ਗਈ ਜਰਸੀ ਵੈੜ।
ਜਰਸੀ ਵੀਰ ਜੀ।
ਇਹ ਜਿਆਦੀ ਬ੍ਰਾਂਡ ਗਾਂ ਵਾ ਜਿਹਨੂੰ ਕਹਿ ਦਈਦਾ, ਮਤਲਬ ਬਹੁਤ ਠੰਡੀ ਠੁੰਡੀ। ਆ ਵੇਖੋ, ਤਿਆਰੀ ਦੇ ਵਿੱਚ ਆ ਬੱਚਾ ਦੇਣ ਨੂੰ ਬਸ।
ਠੀਕ ਆ ਵੀਰ।
ਬਿਲਕੁਲ ਤਿਆਰੀ ਦੇ ਵਿੱਚ, ਡੇਅਰੀ ਵਾਲੀ ਗਾਂ ਆ ਅਸਲ ਦੁੱਧ 30 ਤੋਂ ਪਲੱਸ ਭਾਜੀ ਦੁੱਧ ਗਾਂ ਨੇ ਚਵਾਇਆ ਜੇ ਤੇ ਐਤਕਾਂ ਵੀ 30 ਤੋਂ ਪਲੱਸ ਹੀ ਚਵਾਊਗੀ।
ਡੇਅਰੀ ਫਾਰਮ ਵਾਲੀ ਵੱਛੀ ਜੇ ਵੀਰ ਜੀ। ਠੀਕ ਆ ਵੀਰ ਜੀ।
ਚੰਗੀ ਵਿੱਡ ਵਾਲੀ ਖੁੱਲੀ ਵੈੜ ਵੱਡੀ।
ਐ ਵੀਰ ਜੀ, ਕੱਦ ਵਜਨ ਵਾਲੀ, ਹੱਡਾਂ ਪੈਰਾਂ ਦੀ ਖੁੱਲੀ, ਦੁੱਧ ਵਾਲੀ ਗਾਂ ਜੇ ਵੀਰ ਜੀ ਇਹ।
ਜਿਆਦੀ ਬ੍ਰਾਂਡ ਆ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਲਹੂ ਵੇਖ ਕਿੰਨਾ ਵੱਛੀ ਦਾ।
ਮੈਂ ਲਹੂ ਵਾਲੀ ਵੱਛੀ ਵੀਰ ਜੀ।
ਲੰਮੀ, ਕੱਦ ਕੁੱਦ ਸਾਰੇ ਬੰਨੇ ਚੰਗੀ।
ਬਿਲਕੁਲ ਬਿਲਕੁਲ ਵੀਰ ਜੀ।
ਫੁੱਲ ਵੱਡੀ ਆ।
ਬਿਲਕੁਲ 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 ਵੀਰ ਜੀ।
ਪਹਿਲਵਾਨ ਵਾਲਾ ਤੋਰਾ।
ਮੈਂ ਪਹਿਲਵਾਨਾਂ ਵਾਲੀ ਚਾਲ ਵੀਰ ਜੀ ਨੂੰ ਕਹਿ ਦਿੰਦੇ ਆਪਾਂ, ਪਹਿਲਵਾਨਾਂ ਵਾਲੀ ਚਾਲ।
ਕੱਦ ਵਜਨ ਕਿਸੇ ਵੀ ਬੰਨੇ ਕੋਈ ਗੱਲ ਨਹੀਂ ਕਰਦੀ ਵੈਸੇ। ਫਿਰ ਕਰਮ ਵਾਲੀ ਠੰਡੀ ਇੰਨੀ, ਭਾਵੇਂ ਇੱਥੇ ਬੈਠੇ ਨਾ, ਐਦਾਂ ਹੀ ਬਹਿ ਜਾ, ਐਦਾਂ ਹੀ ਭਾਵੇਂ ਥੱਲੇ ਬਹਿ ਜਾ ਲਿਆ।
ਹਾਂਜੀ ਵੀਰ ਜੀ, ਹਾਂਜੀ।
ਐਦਾਂ ਹੀ 30 ਤੋਂ ਪਲੱਸ ਦੁੱਧ ਚਵਾਇਆ, ਇੰਨਾ ਹੀ ਐਤਕਾਂ ਚਵਾ ਦੂਗੀ।
ਬਿਲਕੁਲ ਬਿਲਕੁਲ ਵੀਰ ਜੀ।
ਠੰਡੀ ਪੋਲੀ ਪਾਲੀ, ਅਜੇ 2-4 ਦਿਨ ਲੈ ਜੂਗੀ।
ਠੀਕ ਵੀਰ ਜੀ, ਠੀਕ। ਵੱਡੀ ਵੱਛੀ ਜੇ, ਕੱਦ ਕਾਠ ਵਜਨ ਵੱਲੋਂ ਪੂਰੀ।
ਗਰਮੀ ਵਾਲੀ ਤੋਂ।
ਮੈਂ ਗਰਮੀ ਦਾ ਤੋਹਫਾ ਜਰਸੀ, ਜਰਸੀ ਵੀਰ ਜੀ।
ਸੁੱਖੇ ਭਾਜੀ, ਕਹਿ ਤੇ ਦਈਦਾ ਚੰਗਾ ਮਾਲ ਨਹੀਂ ਲੱਭਦਾ।
ਬਿਲਕੁਲ ਬਿਲਕੁਲ ਵੀਰ ਜੀ।
ਹੈ ਕਿ ਨਹੀਂ?
ਬਿਲਕੁਲ ਬਿਲਕੁਲ।
ਭਰਾ ਕਹਿ ਤੇ ਦਿੰਦੇ ਆ, ਮਤਲਬ ਚੰਗਾ ਪਸ਼ੂ ਜਿਹੜਾ ਬਹੁਤ।
ਮੈਂ ਨਾ ਵੀਰ ਜੀ, ਜਿੱਥੇ ਆਪਾਂ ਪੰਜ ਲਿਆਉਣੀਆਂ, ਚਾਰ ਵਿੱਚ ਲਿਆਓ ਚੰਗਾ।
ਯਾਰ ਮਾਲ ਲਈਦਾ ਹੀ ਤੇਰੇ ਸਾਹਮਣੇ ਥੋੜਾ।
ਬਿਲਕੁਲ ਬਿਲਕੁਲ ਬਿਲਕੁਲ। ਆਹ ਵੀਰ ਦੀ ਇੱਕ ਤਸੱਲੀ ਆ ਵੀ ਮਾਲ ਲੈਂਦਾ ਸਾਫ਼ ਤੇ ਇੱਕ ਨੰਬਰ ਤੇ ਲੈਂਦਾ ਥੋੜਾ, ਭਾਵੇਂ ਤਿੰਨ ਪਾ ਲੇ ਵੀਡੀਓ ਤੇ ਭਾਵੇਂ ਗਾਂ ਦੇ ਚਾਰ ਪਾ ਲੇ।
ਯਾਰ ਮਾਲ ਥੋੜਾ ਲੈ ਲਈਦਾ, ਲੈ ਸੁਥਰਾ ਲਈਦਾ ਜਿੱਥੇ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਜਿੱਥੇ ਮੰਨ ਲਾ ਛੇ ਸੱਤ ਬੰਨਣੀਆਂ, ਉੱਥੇ ਤਿੰਨ ਕੁ ਚਾਰ ਵੇਚ ਲਓ, ਬੜੀਆਂ ਚੰਗੀਆਂ ਲੈ ਲਓ।
ਬਿਲਕੁਲ ਬਿਲਕੁਲ ਵੀਰ ਜੀ।
ਚੰਗੇ ਪਸ਼ੂ ਦਾ ਸੁੱਖੇ ਭਾਜੀ ਇਹ ਹੁੰਦਾ, ਮੰਨ ਲਓ ਅਸੀਂ ਮਾਲ ਦਿੰਨੇ ਆ ਨਾ, 2-4 ਹਜ਼ਾਰ ਕਿਸੇ ਬੰਦੇ ਨੂੰ ਮਹਿੰਗਾ ਦੇ ਦਿਓ।
ਹਾਂਜੀ ਵੀਰ ਜੀ। ਬਿਲਕੁਲ ਬਿਲਕੁਲ ਵੀਰ ਜੀ।
ਉਹ ਦੁਖਦਾ ਨਹੀਂ, ਕਿਸੇ ਦੇ ਘਰੇ ਦੁੱਧ ਜਾ ਕੇ ਮਾਲ ਦੇ ਦੇ ਨਾ, ਕੋਈ ਟੈਨਸ਼ਨ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਵੀਰ ਜੀ।
ਲੈਣਾ ਹਰ ਬੰਦੇ ਨੇ ਦੁੱਧ ਵਾਸਤੇ ਆ।
ਦੁੱਧ ਵਾਸਤੇ, ਬਿਲਕੁਲ, ਹਾਂਜੀ ਹਾਂਜੀ।
ਕਿਸੇ ਨੇ ਮਤਲਬ ਇਹ ਤਾਂ ਲੈਣਾ ਨਹੀਂ ਕਿ ਵੀ ਇਹਨਾਂ ਦੀਆਂ ਫੋਟੋਆਂ ਖਿੱਚਣੀਆਂ, ਲੈਣਾ ਦੁੱਧ ਵਾਸਤੇ ਆ।
ਬਿਲਕੁਲ ਬਿਲਕੁਲ।
ਤੇ ਆਪਣਾ ਇਹ ਵੀ ਚੀਜ਼ ਚੰਗੀ ਕਿਸੇ ਦੇ ਘਰੇ ਚੱਲ ਜੇ ਨਾ, ਤੇ ਉਹ ਬੰਦਾ ਮਤਲਬ ਯਾਦ ਕਰਦਾ, ਯਾਰ ਚੀਜ਼ ਤੇ ਜ਼ਰੂਰ ਲਈ ਸੀ ਫਿਰ, ਹਨਾ।
ਹਾਂਜੀ ਹਾਂਜੀ ਵੀਰ ਜੀ। ਬਿਲਕੁਲ ਬਿਲਕੁਲ ਵੀਰ ਜੀ।
ਦੁੱਧ ਦਿੱਤਾ ਸੀ ਗਾਂ ਨੇ। ਬਾਕੀ ਜਿਹੜੇ ਭਰਾ ਨੂੰ ਆ ਗਾਂ ਮੰਗਾਉਣੀ ਹੋਵੇ ਤੇ ਫੋਨ ਤੇ, ਜਿੱਦਾਂ ਦੂਰੋਂ ਨੇੜੇ ਮੰਗਾਉਣੀ ਕਿਸੇ ਨੇ, ਹਨਾ।
ਬਿਲਕੁਲ, ਇੰਨੀ ਗੱਲ ਮੈਂ ਕਹਿੰਦਾ ਵੀ ਗਾਂ ਦੁੱਧ ਵਾਲੀ ਹੈ ਵੀਰ ਜੀ।
ਥਣਾਂ ਥੁਣਾਂ ਦੀ ਵੇਲਾ ਤੇ ਹੱਥ ਖਲੋ ਤੇ ਉਧਰ ਨੂੰ ਐ ਖਲੋ ਗਈ।
ਬਿਲਕੁਲ ਬਿਲਕੁਲ ਬਿਲਕੁਲ।
ਹਨਾ?
ਬਿਲਕੁਲ ਵੀਰ।
ਠੰਡੀ ਸੀਲ ਬਹੁਤ ਜ਼ਿਆਦੀ ਆ।
ਬਿਲਕੁਲ।
ਕੋਈ ਗਰਮੀ ਬਣਾਉਣ ਵਾਲਾ ਮਾਲ ਨਹੀਂ ਹੈਗਾ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਸੋ ਇਹੋ ਹੀ ਆ ਨਾ ਭਰਾਵਾਂ ਨੂੰ ਵੀ ਜਿਹਨੇ ਵੀ ਮਾਲ ਲੈਣਾ ਆ,
ਹਾਂਜੀ।
ਤੇ ਵੀਰ ਜੀ, ਇੱਕ ਕੰਮ ਕਰਿਆ ਕਰੋ ਆਪਣਾ, ਮਤਲਬ ਪਹਿਲਾਂ ਤਾਂ ਵੀਡੀਓ ਤੇ ਮਾਲ ਚੰਗੀ ਤਰ੍ਹਾਂ ਚੈੱਕ ਕਰ ਲਿਆ ਕਰੋ।
ਮੈਂ ਬਿਲਕੁਲ ਤਸੱਲੀ ਵੇਖੋ ਵੀਡੀਓ ਦੋ ਤਿੰਨ ਵਾਰੀ।
ਬੰਦਾ ਵੇਖ ਲਿਆ ਕਰੋ, ਹਨਾ।
ਬਿਲਕੁਲ।
ਕਈ ਬੰਦੇ ਜਿਹੜੇ ਮੈਂ ਬਾਰ-ਬਾਰ ਵੀਡੀਓ 'ਚ ਕਹਿੰਦਾ ਵਾਂ, ਲੋਕ ਠੱਗੀਆਂ ਨੂੰ ਬੜੇ ਹੋਏ ਜੇ।
ਬਿਲਕੁਲ, ਬਿਲਕੁਲ ਵੀਰ ਜੀ।
ਕਿਸੇ ਦੇ ਘਰ ਹੁੰਦਾ ਵਾ ਤੇ ਵੀਡੀਓ ਪਾ ਕੇ ਜਿਹੜੀ ਲੱਖ ਵਾਲੀ ਉਹ ਆਂਹਦੇ 50 ਦੀ ਆ।
ਬਿਲਕੁਲ, ਬਿਲਕੁਲ ਵੀਰ ਜੀ।
ਤੇ 5-7 ਹਜ਼ਾਰ ਰੁਪਈਆ ਸਾਈ ਪਵਾ ਲੈਂਦੇ ਤੇ ਮੁੜ ਕੇ ਨਹੀਂ ਮੁੜਦੇ। ਮੇਰੇ ਕੋਲ ਸਾਈ ਸੱਚ ਇੱਕ ਭਰਾ ਦੀ ਪਈ ਵੀ ਹੈ, ਮੇਰੀ ਵੀਡੀਓ ਵੇਖ ਲੈਣੀ ਇਹਨੇ।
ਹਾਂਜੀ, ਹਾਂਜੀ।
5000 ਰੁਪਈਆ ਦੀ ਭਰਾ ਦੀ ਸਾਈ ਪਈ ਸੀ, ਲੇਟ ਹੋ ਗਏ ਸੀ ਵੱਛੀ ਤੋਂ ਥੋੜਾ ਜਿਹਾ।
ਹਾਂਜੀ, ਹਾਂਜੀ ਵੀਰ ਜੀ।
ਵੱਛੀ ਉਹਨਾਂ ਨੇ ਸਾਈ ਪਾਈ ਮੇਰੇ ਨਾਲ।
ਠੀਕ।
ਤੇ ਲੇਟ ਹੋ ਗਏ ਸੀ ਉਹ, ਫਿਰ ਹੋਰ ਪਾਰਟੀ ਵੱਛੀ ਲੈ ਗਈ, ਉਹਨਾਂ ਨੂੰ ਵੱਛੀ ਭੇਜਣੀ ਹੈ ਮੈਂ।
ਠੀਕ ਹੈ ਵੀਰ ਜੀ, ਠੀਕ।
ਇਹ ਥੋੜੀ ਵੀ ਆਪਾਂ, ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਭਾਈ ਸਾਈ ਵਾਪਸ ਪਾ ਦਿੰਦੇ ਆ, ਤੇ ਉਹ ਆਂਹਦੇ ਨਹੀਂ ਕੋਈ ਨਹੀਂ, ਆਪਾਂ ਵੈੜ ਤੁਹਾਡੇ ਕੋਲ ਲੈਣੀ।
ਠੀਕ ਹੈ ਵੀਰ ਜੀ, ਠੀਕ। ਇੱਕ ਬੰਦੇ ਯਕੀਨ ਵਿਸ਼ਵਾਸ ਵੀ।
ਨਾ, ਅੱਜ 4-5 ਦਿਨ ਹੋ ਗਏ ਸਾਈ ਪਾਈ ਨੂੰ।
ਬਿਲਕੁਲ, ਬਿਲਕੁਲ, ਬਿਲਕੁਲ ਵੀਰ ਜੀ।
ਲੁਧਿਆਣੇ ਤੋਂ ਅੱਗੇ ਯਾਰ ਬੰਦੇ।
ਹਾਂਜੀ, ਹਾਂਜੀ ਵੀਰ ਜੀ।
ਤੇ ਉਹਨਾਂ ਕਿਹੜਾ ਆਪਾਂ ਨੂੰ ਜਾਣਦੇ ਆ ਕਿੱਦਾਂ ਆਪਾਂ।
ਬਿਲਕੁਲ, ਬਿਲਕੁਲ, ਹਾਂਜੀ, ਹਾਂਜੀ, ਬਿਲਕੁਲ।
ਵਿਸ਼ਵਾਸ ਦੀ।
ਵਿਸ਼ਵਾਸ ਦੀ।
ਜੇ ਆਪਾਂ ਨੂੰ ਸਾਈ ਪਾਈ ਤੇ ਆਪਾਂ ਵੀ ਕਿਹਾ ਵਾ ਵੀ ਆਪਾਂ ਸਾਈ ਆਪਣੇ ਕੋਲ ਪਈ 5000 ਰੁਪਏ ਭਰਾਵਾਂ ਦੀ ਉਹਨਾਂ ਦੀ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਮਜ਼ਾ ਹੁੰਦਾ ਵਾ ਕੰਮ ਸਾਫ ਸੁਥਰੇ ਦਾ।
ਬਿਲਕੁਲ, ਬਿਲਕੁਲ, ਬਿਲਕੁਲ ਵੀਰ ਜੀ, ਬਿਲਕੁਲ।
ਤੇ ਆਪਾਂ ਨੂੰ ਕਿਸੇ ਵੇਲੇ ਇਹ ਨਹੀਂ ਗਾ ਵੀ ਸਾਈ ਜੇ ਮੰਨ ਲਓ ਪਾਤੀ, ਕੋਈ ਭਰਾ ਵੀ ਗਿਆ, ਨਹੀਂ ਵੀ ਪਸੰਦ ਆਈ ਤੇ ਉਹਦੀ ਸਾਈ ਵਾਪਸ ਆ।
ਬਿਲਕੁਲ ਵੀਰ ਜੀ, ਬਿਲਕੁਲ।
2 ਦਿਨ ਹਟ ਕੇ ਵਿਕ ਜੂਗੀ, ਕਿਹੜੀ ਇਹ ਮਤਲਬ ਵੀ ਚੀਜ਼ਾਂ ਵਿਕਣੋਂ ਰਹਿ ਚੱਲੀਆਂ।
ਬਿਲਕੁਲ, ਬਿਲਕੁਲ। ਦੁਕਾਨਦਾਰ ਦੇ ਵਿੱਚ ਮਾਲ ਪਿਆ, ਬਿਲਕੁਲ।
ਜਿਹੜਾ ਕਿ ਨਹੀਂ ਕਿਸੇ ਦਾ ਮਨ ਦੁਖਾਉਣਾ ਆ।
ਬਿਲਕੁਲ।
ਸਾਈ 5000 ਪਾਤੀ ਜਾਂ 10 ਪਾਤੀ ਆ, ਉਹਨਾਂ ਨੇ ਖੜੀ ਨਹੀਂ, ਸਾਡੀ ਗਾਂ ਨਹੀਂ ਵਿਕੀ।
ਬਿਲਕੁਲ।
ਇਹ ਚੀਜ਼ਾਂ ਨਹੀਂ ਫਾਇਦਾ ਕਹਿਣ ਦਾ।
ਬਿਲਕੁਲ, ਬਿਲਕੁਲ ਵੀਰ ਜੀ।
ਕਿਸੇ ਦਾ ਮਨ ਨਹੀਂ ਦੁਖਣਾ ਚਾਹੀਦਾ। ਜੇ ਕਿਸੇ ਨੂੰ ਚੀਜ਼ ਨਹੀਂ ਚੰਗੀ ਲੱਗਦੀ ਤੇ ਕੋਈ ਗੱਲ ਨਹੀਂ, ਉਹਦੀ ਸਾਈ ਜਿਹੜੀ ਆ ਜੇ ਪਾਤੀ ਆ ਤੇ ਉਹਦੀ ਸਾਈ ਵਾਪਸ ਆ।
ਉਹ ਲੈ ਸਕਦਾ।
ਕੱਲ ਮੇਰੇ ਖਾਤੇ ਦੇ ਵਿੱਚ 2500 ਰੁਪਈਆ ਫੇਰ ਆ ਗਿਆ ਕਿਸੇ ਬੰਦੇ ਦਾ।
ਬਿਲਕੁਲ ਵੀਰ ਜੀ।
ਉਹ ਤੇ ਭਾਜੀ ਅਸੀਂ ਸਕੂਲ ਵੈਨ ਵਾਲੇ ਨੂੰ ਪਾਉਣਾ ਤੇ ਤੁਹਾਨੂੰ ਆ ਗਿਆ। ਮੈਂ ਵੀਰ ਜੀ, ਜੀ ਸਦਕੇ ਆ ਗਿਆ ਤੇ ਬੈਕ ਆਊਗਾ ਉਸੇ ਵੇਲੇ।
ਕੋਈ ਗੱਲ।
ਫੇਰ ਮੈਂ ਉਹਨਾਂ ਦੀ ਮਿਸਿਜ਼ ਨੇ ਮੈਨੂੰ ਫੋਨ ਕੀਤਾ ਤੇ ਮੈਂ ਭੈਣ ਜੀ ਕੋਈ ਨਹੀਂ।
ਬਿਲਕੁਲ ਜੀ, ਬਿਲਕੁਲ।
ਹੁਣੇ ਹੀ ਪਾ ਦਿੰਦੇ ਆਪਾਂ, ਉਸੇ ਵੇਲੇ ਬੈਕ ਪਾਤੀ। ਸੋ ਇਹ ਆ ਵੀ ਦੁਨੀਆ ਤੋਂ ਲੈ ਕੇ ਕਿਸੇ ਨੇ ਕੱਖ ਨਹੀਂ ਜਾਣਾ।
ਬਿਲਕੁਲ ਜੀ, ਬਿਲਕੁਲ।
ਪਿਆਰ ਸਤਿਕਾਰ ਹੀ ਆ, ਹਨਾ?
ਹਾਂਜੀ ਵੀਰ ਜੀ।
ਚੰਗੀਆਂ ਚੀਜ਼ਾਂ ਜਿਹੜੀਆਂ ਵਾ ਉਹ ਨਾਲ ਜਾਣੀਆਂ ਆ।
ਬਿਲਕੁਲ ਵੀਰ ਜੀ।
ਕਮਾਈ ਚਲੋ ਦੁਨੀਆਦਾਰੀ ਤੇ ਬਣਿਆ ਆ।
ਬਿਲਕੁਲ, ਬਿਲਕੁਲ।
ਕਰੋ ਆਪਣਾ ਪਰਿਵਾਰ ਨੂੰ ਪਾਲਣ ਵਾਸਤੇ।
ਬਿਲਕੁਲ। ਬਿਲਕੁਲ।
ਪਰ ਕਰੋ ਚੰਗੀ।
ਚੰਗੀ।
ਇਮਾਨਦਾਰੀ ਵਾਲੀ।
ਬਿਲਕੁਲ ਵੀਰ ਜੀ।
ਜਿੱਥੇ ਮਹੀਨੇ ਦਾ ਅਸੀਂ ਆਖਰ ਚੁੱਕੀ ਆ ਵੀ ਲੱਖ ਰੁਪਈਆ ਕਮਾਉਣਾ ਤੇ 50 ਕਮਾ ਲਓ।
ਠੀਕ ਹੈ ਵੀਰ, ਸਹੀ ਗੱਲ ਵੀਰ ਜੀ।
ਜਿਹੜੇ ਘਰ 'ਚ ਸੁੱਖ ਸ਼ਾਂਤੀ ਹੈ ਨਾ, ਕਲੇਸ਼ ਨਹੀਂ ਹੁੰਦਾ।
ਹਾਂਜੀ ਵੀਰ ਜੀ। ਬਿਲਕੁਲ ਵੀਰ ਜੀ।
ਤੇ ਸਾਰਾ ਪਰਿਵਾਰ ਬਹਿ ਕੇ ਰੋਟੀ ਖਾਂਦਾ, ਹਾਂਜੀ, ਇੱਕ ਮੰਜੇ ਤੇ।
ਬਿਲਕੁਲ ਵੀਰ ਜੀ।
ਤੇ ਉਥੇ ਕਮਾਈ ਸੁੱਖੇ ਭਾਜੀ ਮਹੀਨੇ ਦੀ 10 ਜਾਂ 20,000 ਵੀ ਆ ਜੇ ਨਾ, ਉਹ ਲੱਖਾਂ ਵਰਗੀ
ਉਹ ਲੱਖਾਂ, ਉਹਦੇ ਨਾਲ ਦੀ ਰੀਸ ਨਹੀਂ।
ਤੇ ਜਿੱਥੇ ਭਾਵੇਂ ਰੋਜ਼ ਲੱਖਾਂ ਆ ਜੇ, ਰਹੇ ਕਲੇਸ਼।
ਬਿਲਕੁਲ ਵੀਰ ਜੀ।
ਉਹ ਮਿੱਟੀ ਹੈ।
ਉਹ ਮਿੱਟੀ ਜੇ।
ਉਹਦਾ ਫਾਇਦਾ ਕੋਈ ਨਹੀਂ ਜੀ।
ਹਾਂਜੀ ਵੀਰ ਜੀ।
ਇੱਕ ਜੀ ਉਹਨੂੰ ਮੂੰਹ ਕਰਕੇ ਰੋਟੀ ਖਾਂਦਾ, ਦੂਜਾ ਇੱਧਰ ਨੂੰ ਖਾਣ ਡਿਆ।
ਬਿਲਕੁਲ ਜੀ।
ਟੱਬਰ ਤੋਂ ਚੋਰੀਆਂ ਚਲਾਕੀਆਂ ਰੱਖੀ ਜਾਣੀਆਂ, ਉਹ ਗੱਲ ਨਹੀਂ ਬਣਦੀ।
ਬਿਲਕੁਲ ਜੀ, ਬਿਲਕੁਲ।
ਸੋ ਇਹ ਚੀਜ਼ ਆ ਵੀ ਕਮਾਈ ਸਾਫ ਸੁਥਰੀ ਕਰੀਦੀ ਆ। ਅੱਗੋਂ ਵਾਹਿਗੁਰੂ ਜੇ ਕਿਸੇ ਨੂੰ ਮਤਲਬ ਆਪਣੇ ਕਰਕੇ ਕਿਸੇ ਦਾ ਮਨ ਦੁਖੀ ਹੋਇਆ ਹੋਵੇ ਤੇ ਆਪਾਂ ਉਸ ਚੀਜ਼ ਨੂੰ ਸੌਰੀ ਫੀਲ ਕਰਦੇ ਆਂ।
ਹਾਂਜੀ ਹਾਂਜੀ ਵੀਰ ਜੀ। ਬਿਲਕੁਲ ਜੀ।
ਮੇਰੀ ਆਦਤ ਆ ਵੀਰ ਜੀ, ਕੋਈ ਆਪਣੇ ਕੋਲ ਗਲਤੀ ਹੋਵੇ ਤੇ ਮੈਂ ਮਾਫੀ ਮੰਗ ਲੈਂਦਾ ਨਾ।
ਨਹੀਂ ਨਹੀਂ, ਕੋਈ ਵੀਰ ਜੀ, ਬਿਲਕੁਲ ਜੀ, ਬਿਲਕੁਲ।
ਹਨਾ? ਮਾਫੀ ਮੰਗਣ ਨਾਲ ਕੋਈ ਬੰਦਾ ਗਲਤ ਨਹੀਂ ਹੋ ਜਾਂਦਾ।
ਨਾ ਛੋਟਾ ਹੀ ਹੋ ਜਾਂਦਾ ਵੀਰ ਜੀ।
ਸਤਿਕਾਰ ਵੱਧ ਜਾਂਦਾ ਬੰਦੇ ਦਾ।
ਬਿਲਕੁਲ ਜੀ, ਬਿਲਕੁਲ।
ਤੇ ਜੇ ਧੌਣ ਚ ਕਿੱਲਾ ਹੀ ਅੜਿਆ ਰਹੇ ਵੀ ਮੈਂ ਹੀ ਸਾਰਾ ਕੁਝ ਆ, ਬਾਦਲ ਵਰਗੇ ਚੱਲ ਗਏ ਜਿਹੜੇ ਪੰਜਾਬ ਦੇ ਰਾਜੇ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਅਸੀਂ ਤੇ ਜੰਮੇ ਨਹੀਂ ਕਿਸੇ ਦੇ ਭਾਦੇ ਤੇ।
ਬਿਲਕੁਲ ਬਿਲਕੁਲ ਵੀਰ ਜੀ।
ਪਰਮਾਤਮਾ ਤੰਦਰੁਸਤੀ ਬਖਸ਼ੇ ਬਸ।
ਹਾਂਜੀ ਹਾਂਜੀ ਵੀਰ ਜੀ।
ਸਾਰੇ ਭਰਾਵਾਂ ਦੇ ਮਿਹਰ ਭਰਿਆ ਹੱਥ ਰੱਖੇ ਬਸ। ਜਿੱਦਾਂ ਦੇ ਪੰਜਾਬ ਦੇ ਹਾਲਾਤ ਆ ਸੁੱਖੇ ਭਾਜੀ ਹੁਣ।
ਹਾਂਜੀ ਹਾਂਜੀ ਵੀਰ ਜੀ, ਸਹੀ ਜੇ।
ਡਰ ਆਉਣ ਡਿਆ ਪਿਆ ਬਹੁਤ ਜ਼ਿਆਦਾ।
ਬਿਲਕੁਲ ਜੀ, ਬਿਲਕੁਲ ਵੀਰ ਜੀ।
ਹਨਾ?
ਹਾਂਜੀ ਹਾਂਜੀ।
ਡਰ ਇਦਾਂ ਆਉਣ ਡਿਆ ਪਿਆ ਵਾ ਵੀ ਸਾਡੇ ਵੀਰ ਭਰਾ ਵਾ ਜਿਹੜੇ ਨਸ਼ਿਆਂ ਪੱਤਿਆਂ 'ਚ ਪੈ ਗਏ ਆ।
ਪੈ ਗਏ ਨੇ, ਪੈ ਗਏ ਨੇ, ਪੈ ਗਏ ਨੇ।
ਕਿੱਧਰ ਨੂੰ ਦੁਨੀਆ ਜਾਣ ਡਿਆ ਵੀ, ਹਨਾ?
ਬਿਲਕੁਲ ਜੀ, ਬਿਲਕੁਲ।
ਅੱਜ ਕੋਈ ਚੱਜ ਦਾ ਰਿਸ਼ਤਾ ਕਿਸੇ ਨੇ ਲੱਭਣਾ ਤੇ ਬਹੁਤ ਘੱਟ ਲੱਭਦੇ।
ਬਿਲਕੁਲ ਵੀਰ ਜੀ, ਬਿਲਕੁਲ।
ਦੁਨੀਆ ਪੈਸੇ ਨੂੰ, ਨਸ਼ੇ ਨੂੰ, ਹਰ ਬੰਨੇ ਲੋਕ ਕੰਮ ਨੂੰ ਘਟ ਗਏ ਆ।
ਨਸ਼ੇ ਨੂੰ। ਘੱਟ ਬਹੁਤ ਜ਼ਿਆਦਾ ਵੀਰ ਜੀ, ਫਰਕ ਪਿਆ।
ਹਨਾ?
ਦੁਨੀਆ ਆ ਜਿਹੜੀ ਪੀੜ੍ਹੀ ਆ, ਕੰਮ ਕਰਕੇ ਖੁਸ਼ ਨਹੀਂ ਆ ਵੀਰ ਜੀ।
ਤੇ ਬਾਹਰ ਵੀ ਕੁਝ ਨਹੀਂ ਸੁੱਖੇ। ਮੈਂ 15 ਸਾਲ ਬਾਹਰ ਲਾ ਆਇਆ ਵੀਰ।
ਹਾਂਜੀ ਵੀਰ ਜੀ, ਤੁਸੀਂ ਵੀਰ ਜੀ?
ਬਾਹਰ ਵੀ ਮੈਂ ਮੁਲਕ ਛੱਡਿਆ ਹੀ ਕੋਈ ਨਹੀਂ। ਜਿੰਨੀਆਂ ਅਰਬ ਕੰਟਰੀਆਂ, ਮੇਰੇ ਭਰਾ ਵੀਡੀਓ ਵੇਖ ਹੀ ਲੈਣੀ, ਉਹਨਾਂ ਨੂੰ ਪਤਾ ਹੀ ਹੋਣਾ ਵੀ ਇਹ ਬੰਦਾ ਕਿੱਥੇ ਤੱਕ ਫਿਰਿਆ। ਜਿਹੜੇ ਮੇਰੇ ਨਾਲ ਸੱਜਣ ਰਹੇ ਆ।
ਹਾਂਜੀ ਹਾਂਜੀ ਵੀਰ ਜੀ।
ਪਰ ਸ਼ੁਰੂ ਤੋਂ ਇਹੋ ਗੱਲ ਰਹੀ ਵੀ ਮਿਹਨਤ ਕਰਨੀ ਹੈ, ਕਰਨੀ ਵਧੀਆ ਠੋਕ ਵਜਾ ਕੇ ਆ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਬਾਹਰ ਵੀ ਰਹੇ ਆ, 18 18 ਘੰਟੇ ਡਿਊਟੀ ਕੀਤੀ ਰੂਟੀਨ 'ਚ।
ਬਿਲਕੁਲ ਵੀਰ ਜੀ।
ਟਰਾਲਾ ਗੱਡੀ ਚਲਾਈ 18 18 ਘੰਟੇ।
ਠੀਕ ਆ ਵੀਰ ਜੀ।
ਰਿਕਾਰਡ ਰਿਹਾ ਵੀਰ ਜੀ ਆਪਣਾ।
ਠੀਕ ਆ ਵੀਰ ਜੀ।
ਵੀ ਟਾਈਮ ਮਾੜਾ ਸੀ, ਗਰੀਬੀ ਵੇਖੀ ਸੀ, ਬਸ ਉਹੋ ਚੇਤੇ ਰਹਿੰਦੀ ਸੀ, ਹੈਨਾ।
ਬਿਲਕੁਲ ਵੀਰ ਜੀ, ਸਹੀ ਹੈ ਵੀਰ ਜੀ।
ਤੇ ਇੱਥੇ ਵੀ ਆ ਵੀਰ ਭਰਾ ਜਿਹੜੇ ਮੇਰੇ ਨਾਲ, ਜਿੱਦਾਂ ਤੁਸੀਂ ਜੇ ਹੋਰ ਸੱਜਣ ਕਈ ਜੁੜੇ ਆ, ਮਾੜੇ ਬੰਦੇ ਦਾ ਇਹੋ ਆਖੀਦਾ ਵੀ ਨਹੀਂ ਭਰਾ ਨੇ ਆਪਣੇ ਨਾਲ ਲੈ ਕੇ ਤੁਰੀਦਾ ਤੁਹਾਨੂੰ, ਹਨਾ।
ਹਾਂਜੀ ਵੀਰ ਜੀ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਵੀਰ ਜੀ।
ਤਗੜੇ ਤੇ ਸਾਰੇ ਯਾਰ ਹੁੰਦੇ, ਮਾੜੇ ਦਾ ਵਿਰਲਾ ਹੀ ਬਣਦਾ। ਤੇ ਮਾੜੇ ਦਾ ਯਾਰ ਉਹ ਬਣੂ ਜਿਹਨੇ ਮਾੜਾ ਟਾਈਮ ਵੇਖਿਆ, ਹਨਾ।
ਬਿਲਕੁਲ ਜੀ, ਸਹੀ ਹੈ। ਵੇਖਿਆ ਵੀਰ ਜੀ, ਸਹੀ ਹੈ, ਸਹੀ ਹੈ।
ਦੂਜਾ ਬੰਦਾ ਨਹੀਂ ਕੋਈ ਵੀ ਝੇਪ ਰੱਖਦਾ, ਜਿਹੜੀ ਗੱਲ ਆ।
ਹਾਂਜੀ ਵੀਰ ਜੀ।
ਤੇ ਬਾਕੀ ਸੋ ਇਹ ਆ ਵੀ ਕਮਾਈ ਕਰੋ, ਮਿਹਨਤ ਕਰੋ, ਪਰ ਨਸ਼ੇ ਪੱਤੇ ਤੋਂ ਜਿਹੜਾ ਕਿ ਨਹੀਂ ਉਹਦਾ ਚਾਹੀਦਾ ਪਰਹੇਜ਼।
ਬਿਲਕੁਲ।
ਕਿਸੇ ਦੇ ਘਰ 'ਚ ਨਸ਼ਾ ਨਾ ਵੜ ਜੇ, ਭਾਵੇਂ ਉਹ 100 ਕਿੱਲੇ ਦਾ ਮਾਲਕ ਆ, ਜਿਹਦੇ ਘਰ ਸਮੈਕ ਵੜ ਗਈ, ਨਸ਼ਾ ਵੜ ਗਿਆ, ਉਹ ਉਹਦਾ ਘਰ ਮਿੱਟੀ ਹੈ, ਹਨਾ।
ਬਿਲਕੁਲ। ਬਿਲਕੁਲ ਵੀਰ ਜੀ। ਬਿਲਕੁਲ ਵੀਰ ਜੀ।
ਪੈਲੀ ਭਾਵੇਂ ਮਰਲਾ ਵੀ ਨਾ ਹੋਵੇ ਤੇ ਸੁੱਖ ਹੋਵੇ ਨਾ ਘਰ ਦੇ ਵਿੱਚ, ਨਸ਼ਾ ਪਤਾ ਨਾ ਸਲੂਕ ਹੋਵੇ ਤੇ ਵਾਹਿਗੁਰੂ ਦੀ ਕਿਰਪਾ ਹੀ ਕਰੇ, ਹੈ ਕਿ ਨਹੀਂ?
ਬਿਲਕੁਲ ਵੀਰ ਜੀ। ਮੈਂ ਕਿਹਾ ਵੀ ਕਿਰਪਾ ਕਿਰਪਾ ਵੀਰ, ਹਾਂਜੀ।
ਬਾਕੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਤੇ ਚੈਨਲ ਨੂੰ ਵੀਰ ਜੀ ਸ਼ੇਅਰ ਕਰਿਆ ਕਰੋ।
ਤੇ ਮੁੱਲ ਵੀਰ ਜੀ?
ਮੁੱਲ ਵੱਛੀ ਦਾ ਵੀਰ ਜੀ ਕਰ ਨੂੰ ਭਾਵੇਂ ਲੱਖ ਰੁਪਈਆ ਕਰਾ ਲਓ, 85,000 ਦੀ ਵੱਛੀ ਦੇ ਦਾਂਗੇ ਭਰਾਵਾਂ ਨੂੰ, 85 ਦੀ ਵੱਛੀ ਦੇ ਦਾਂਗੇ ਤੇ ਮਾਨ ਤਾਨ ਕਰ ਦਾਂਗੇ ਭਰਾਵਾਂ ਨੂੰ, ਹੈ ਕਿ ਨਹੀਂ?
ਬਿਲਕੁਲ ਵੀਰ ਜੀ। ਠੀਕ ਆ ਵੀਰ ਜੀ। 1000 ਵੀਰ ਜੀ ਵੀ ਮਾਨ ਮਾਨ। 84,000 ਦੀ ਵੱਛੀ ਜੇ ਵੀਰ ਜੀ। ਮੈਂ ਨਾ ਵੀ ਤੋਹਫਾ ਜੇ ਵੀਰ ਜੀ, ਲੈ ਜਾਓ।
ਤੇ ਬਾਕੀ ਇਹ ਵੀ ਚਲੋ ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ, ਕੋਈ ਗਲਤੀ ਹੋਈ ਹੁੰਦੀ ਤੇ ਵੀਰ ਜੀ ਵਿੱਚ ਦੱਸਿਆ ਕਰੋ, ਬੰਦਾ ਫਿਰ ਸੁਧਾਰ ਕਰਦਾ ਉਹਦਾ।
ਹਾਂਜੀ ਵੀਰ ਜੀ। ਬਿਲਕੁਲ ਜੀ, ਬਿਲਕੁਲ ਵੀਰ ਜੀ।
ਬਾਕੀ ਚੈਨਲ ਵੇਖਣ ਵਾਲੇ ਮਾਨ ਡੇਅਰੀ ਫਾਰਮ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਬਾਕੀ ਸੋ ਜਿਹੜੇ ਵੀ ਭਰਾ ਨੇ ਮਾਲ ਲੈਣਾ, ਪੂਰੀ ਆਪਣੀ ਤਸੱਲੀ ਕਰਿਆ ਕਰੋ, ਕਿਤੋਂ ਵੀ ਲੈਂਦੇ ਜੇ ਪੂਰੀ ਨਿਰਖ ਪਰਖ ਕਰਾ ਕੇ ਫੇਰ ਮਾਲ ਲਿਆ ਕਰੋ, ਜਿਹੜੀ ਗੱਲ ਠੀਕ ਹੈ ਸੁੱਖੇ ਭਾਜੀ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਵੀਰ ਜੀ। ਬਿਲਕੁਲ ਬਿਲਕੁਲ ਵੀਰ ਜੀ, ਆਪਣੀ ਤਸੱਲੀ ਹੋਊਗੀ, ਕੋਈ ਕਿਸੇ ਨੂੰ ਬੰਦਾ ਲਾਂਭਾ ਨਹੀਂ ਦੇ ਸਕਦਾ ਕਿ ਆਪਣੀ ਬਿਲਕੁਲ ਬਿਲਕੁਲ ਬਿਲਕੁਲ, ਵਸਾਹ ਵਾਲੀ ਚੀਜ਼ ਹੈ ਭਾਜੀ ਇਹ ਤੇ।
ਹਾਂ, ਲਾਮਾ ਨਹੀਂ ਦੇ ਸਕਦਾ ਕਿਉਂਕਿ ਸਾਹ ਵਾਲੀਆਂ ਚੀਜ਼ਾਂ ਵਾ, ਯਕੀਨ ਕੋਈ ਨਹੀਂ। ਹਾਂ, ਸਾਹ ਵਾਲੀ ਚੀਜ਼ ਹੈ ਤੇ ਆਪਾਂ ਤੇ ਤਜਰਬਾ ਲਾ ਕੇ ਕਹਿ ਸਕਦੇ ਆ।
ਬਿਲਕੁਲ ਜੀ, ਬਿਲਕੁਲ।
ਇਦਾਂ ਦੀ ਨਿਕਲੂਗੀ, ਇਦਾਂ ਦੀ ਹਨਾ।
ਬਿਲਕੁਲ ਬਿਲਕੁਲ।
ਪਿੱਛੋਂ ਆਈਆਂ, ਇਦਾਂ ਫਿਰਦੀਆਂ ਤੁਰਦੀਆਂ ਚੱਲ ਜਾਣੀਆਂ। ਬਾਕੀ ਕੋਸ਼ਿਸ਼ ਇਹੋ ਹੁੰਦੀ ਹੈ ਚੰਗਾ ਲਈਏ ਤੇ ਚੰਗਾ ਹੀ ਸੇਲ ਕਰੀਏ ਹਨਾ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਵੀਰ ਜੀ।
ਤੇ ਸੋ ਇਹੋ ਹੀ ਆ ਵੀ ਬਾਕੀ ਜਿਹੜੇ ਵੀਰ ਭਰਾ ਨੇ ਲੈਣਾ, ਆਪਣੀ ਪੂਰੀ ਨਰਕ ਪਰਖ ਕਰਕੇ ਤੇ ਫੇਰ ਲਿਆ ਕਰੋ ਜਿਹੜੀ ਗੱਲ।
ਠੀਕ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।